ਨੀ ਦੇਖ ਲਾ, ਦੇਖ ਲਾ, ਐਡੀ ਬੁੜੀ ਹੋਈ ਪਈ ਆ, ਸ਼ਰਮ ਹਜੇ ਤੱਕ ਨਹੀਂ ਇਹਨੂੰ ਆਉਂਦੀਗੀ। ਚੋਰੀਆਂ ਹਜੇ ਤੱਕ ਵੀ ਕਰਦੀ ਆ। ਮਾੜਾ ਮੋਟਾ ਤਾਂ ਸ਼ਰਮ ਮੰਨ ਲੈ ਵੀ ਸਿਵੇ 'ਚ ਤਾਂ ਮੇਰੀਆਂ ਲੱਤਾਂ ਹੋਈਆਂ ਪੰਗਾਂ ਗੀਆਂ, ਹਜੇ ਚੋਰੀ ਕਰਦੀ ਹੈਗੀ। ਦੱਸ ਤੂੰ ਕੀ ਨੀਰਾ ਚਾਰਾ ਹੁਣ ਮੁੰਡੇ ਆਪੇ ਵੱਢ ਲਿਆ ਕਰਨਗੇ, ਸਾਡਾ ਚੋਰ ਚੱਕ ਚੱਕ ਕੇ ਲਈ ਜਾਂਦੀ ਆ ਵੱਢ ਵੱਢ ਕੇ। ਅਸੀਂ ਦੱਸ ਕੀ ਕਰਗੇ? ਅਸੀਂ ਕਿਤਾ ਤੁਹਾਡੇ ਵਾਸਤੇ ਬੀਜਿਆ? ਇਹਨੂੰ ਅੱਜ ਮੈਂ ਦਿੰਨੀ ਹੈਗੀ ਪਤਾ। ਆਏ ਨਹੀਂ ਇਹ ਗੱਲ ਲੋਟ ਆਉਂਦੀ ਹੈਗੀ, ਇਹਦੀ ਧਰਮ ਟਿਕਾਣੇ ਵੀ ਮੈਨੂੰ ਕਰਨਾ ਪਊਗੀ। ਨੀ ਗੱਲ ਸੁਣਨੀ ਬੁੜੀਏ।
ਹਾਂ।
ਨਾ ਮੈਨੂੰ ਐਂ ਦੱਸ, ਤੈਨੂੰ ਮਾੜੀ ਮੋਟੀ ਸ਼ਰਮ ਆਉਂਦੀ ਹੈ ਕਿ ਨਹੀਂ ਆਉਂਦੀ?
ਨਹੀਂ ਪੁੱਤ, ਆ ਰੁੱਗ ਜਾਂਦੀ ਸੀ, ਸਾਡੀ ਨਾ ਅੱਜ ਗਾਂ ਸੂ ਪਈ, ਉਹਦੀ ਖਾਤਰ ਲੈ ਕੇ ਜਾਂਦੀ ਸੀ।
ਤੂੰ ਤਾਂ ਅੱਜ ਰੁੱਗ ਕਹੀ ਤਾਂ ਕਿ ਮੈਂ ਰੁੱਗ ਲੈ ਕੇ ਜਾਂਦੀ ਸੀ, ਪਤਾ ਨਹੀਂ ਰੁੱਗ ਰੁੱਗ ਕਰਕੇ ਕਿੰਨੀਆਂ ਕੁ ਲੈ ਕੇ ਜਾਂਦੀਆਂ ਨੇ ਇੱਥੋਂ। ਜਿਹਦਾ ਜੀ ਕਰੇ ਚੁੱਪ ਕਰਕੇ ਬਾਹਰ ਚ ਵੜ ਜਾਂਦੀ ਆ, ਲੈ ਜਾਂਦੀ ਆ। ਅਸੀਂ ਕਿ ਲੋਕਾਂ ਵਾਸਤੇ ਬੀਜਿਆਗਾ ਭਾਈ?
ਨਹੀਂ, ਤੂੰ ਤਾਂ ਆਪਦੀ ਸੱਸ ਨਾਲ ਵੀ ਚੜ੍ਹਦੀ ਹੈਗੀ, ਜੇ ਰੁੱਗ ਹਰੇ ਦਾ ਵੱਢ ਲੈ ਫਿਰ ਕੀ ਲੋੜ
ਸੱਸ ਦੇ ਕਿਹੜਾ ਵੀ ਪੱਲੋਂ ਲੱਗਦੇ ਆ? ਪੱਲੋਂ ਸਾਡੇ ਲੱਗਦੇ ਆ। ਮੇਰਾ ਬੰਦਾ ਕਮਾਈ ਕਰਦਾਗਾ, ਦਿਨ ਰਾਤ ਮਰਦਾਗਾ। ਤੁਹਾਡੇ ਵਰਗੀਆਂ ਆਉਂਦੀਆਂ ਗੀਆਂ, ਥੱਬਾ ਥੱਬਾ ਵੱਢ ਕੇ ਲੈ ਜਾਂਦੀਆਂ ਗੀਆਂ। ਸੋਨੂੰ ਕੀ ਹੈਗਾ ਭਾਈ?
ਲੈ ਲੈ, ਫਿਰ ਉਹ ਥੱਬੇ ਹਰੇ ਦਾ ਪੁੰਨ ਹੁੰਦਾਗਾ, ਸੂਏ ਪਸ਼ੂ ਦਾ
ਭੈਣੇ, ਅਸੀਂ ਤਾਂ ਰੱਜੇ ਤਾਂ ਇਹ ਪੁੰਨ ਤੋਂ। ਤੇ ਆ ਚੁੱਪ ਕਰਕੇ ਆ ਕਹੀ ਆਹ ਫੜਾ ਦੇ ਮੈਨੂੰ, ਤੇ ਚੁੱਪ ਕਰਕੇ ਨਾ ਅੱਜ ਜਿੰਨੇ ਕ ਵੱਢ ਲੈ, ਚੱਲ ਲੈ ਜਾ ਇੰਨੇ ਕ ਤਾਂ। ਤੇ ਗਾਹਾਂ ਵਾਸਤੇ ਭਾਈ ਸਾਡੇ ਨਾਲ ਬਾਹਣ ਚ ਨਾ ਵੜੀਂ, ਤੈਨੂੰ ਦੱਸਤੀ ਗੱਲ। ਜੇ ਸਾਡੇ ਬਾਹਣ ਚ ਵੜ ਗਈ, ਫੇਰ ਤੇਰੇ ਨਾਲ ਮੈਂ ਭੈੜੀ ਕਰੂੰਗਾ, ਤੈਨੂੰ ਮੈਂ ਮਾਫ ਕਰ ਦਿੰਨੀ ਹੈਗੀ।
ਨਹੀਂ, ਥੋੜਾ ਜਿਹਾ ਵੱਢ ਲਾ।
ਤੂੰ ਕਿਹੜਾ ਕੋਈ ਸਿਰੇ ਸਿਰੇ ਚੜ੍ਹਦੀ ਜਾਂਦੀ ਹੈਗੀ।
ਰੁੱਗ ਵੱਢੂੰਗੀ, ਇੰਨਾ ਕੁ ਵੱਢ ਲਾਂਦੇ ਮੈਨੂੰ, ਕੁਛ ਨਹੀਂ।
ਮੈਂ ਤੈਨੂੰ ਕਿਹਾ ਜਿਹੜਾ ਥੱਬਾ ਜਿਹਾ ਵੱਢਿਆ ਭੈਣੇ, ਉਹ ਚੱਕ ਕੇ ਲੈ ਜਾ। ਐਵੇਂ ਮੈਥੋਂ ਤੂੰ ਸਿਆਣੀ ਬਿਆਣੀ ਆ, ਮੈਥੋਂ ਬੇਇੱਜ਼ਤੀ ਨਾ ਕਰਵਾ। ਤੇ ਮੈਨੂੰ ਨਾ ਲੋਕ ਕੀ ਕਹਿਣਗੇ ਵੀ ਸਿਆਣੀ ਬਿਆਣੀ ਨੂੰ ਫੜ ਕੇ ਬਾਹਣ ਚੋਂ ਬਾਹਰ ਕੱਢਤਾ।
ਮੈਨੂੰ ਰੁੱਗ ਕੁ ਵੱਢ ਲਾ।
ਤੂੰ ਤਾਂ ਹੀ ਮਸ ਗੱਲਾਂ ਹੱਦ ਹੀ ਕਰੀ ਜਾਂਦੀ ਆ।
ਹਾਂ, ਨਹੀਂ ਪੁੱਤਿਆ ਕੇ ਮੇਰੇ ਤੂੰ ਦੇਖਦਾ ਮੈਨੂੰ, ਹਾਂ? ਫਿਰ ਕੀ ਹੋਇਆ, ਰੁੱਗ ਹਰੇ ਦਾ ਵੱਢ ਲੈਣ ਦੇ ਮੈਨੂੰ।
ਨਾ ਭਈ, ਮੈਂ ਤਾਂ ਵੱਢਣ ਨਹੀਂ ਦਿੰਦੀ ਗੀ। ਆ ਚੱਕ ਆ ਮਾੜਾ ਮੋਟਾ ਰੁੱਗ ਜਿਹਾ ਜਿਹੜਾ ਹੈਗਾ ਗਾ, ਤੇ ਚੁੱਪ ਕਰਕੇ ਧਰਤੀ ਬਣ। ਜਿਹਦਾ ਜੀ ਕਰਦਾ ਵੜ ਜਾਂਦੀ ਹੈ ਬਾਹਰ, ਸ਼ਰਮ ਹੀ ਨਹੀਂ ਮੰਨਦੀਆਂ ਕੁੜੇ। ਲੋਕਾਂ ਵਾਸਤੇ ਬੀਜਾ ਸੀ ਕੀ?
ਨਾ ਤੈਨੂੰ ਆ ਸੰਗ ਨਹੀਂ ਆਉਂਦੀ, ਤੂੰ ਸਿਆਣੀ ਬਿਆਣੀ ਨੂੰ ਧੱਕੇ ਮਾਰੀ ਜਾਂਦੀ ਆ। ਜੇ ਮੈਂ ਇੱਥੇ ਡਿੱਗ ਪਈ, ਮੇਰਾ ਟੁੱਟ ਜਾਂਦਾ ਕੁਛ।
ਨਾ ਸਿਆਣੀ ਬਿਆਣੀ ਨੂੰ ਸ਼ਰਮ ਨਹੀਂ ਆਉਂਦੀ ਗੀ ਚੋਰੀਆਂ ਕਰਦੀ ਨੂੰ?
ਹਾਂ, ਅੱਜ ਮੇਰਾ ਇਲਾਜ ਕਰਾ ਆਂਦੀ, ਜੇ ਕੋਈ ਲੱਤ ਬਾਂਹ ਟੁੱਟ ਜਾਂਦੀ।
ਨਾ ਤੈਨੂੰ ਕਿਹੜਾ ਕਿਸੇ ਨੇ ਕਿਹਾ ਸੀ ਭਈ ਚੋਰੀ ਕਰਨਾ ਸਾਡੇ ਵਾਹਣ ਚ? ਤੂੰ ਨਾ ਆਉਂਦੀ, ਨਾ ਮੈਂ ਤੇਰੇ ਮਾਰਦੀ, ਨਾ ਤੂੰ ਸਾਡੇ ਵਾਹਣ ਚ ਵੜਦੀ, ਗੱਲ ਹੀ ਨਹੀਂ ਸੀ ਹੁੰਦੀ ਇਹ।
ਨਹੀਂ ਬਸ, ਤੂੰ ਤਾਂ ਆਪਦੀ ਸੱਸ ਨਾਲੋਂ ਵੀ ਭੈੜੀ ਨਿਕਲ
ਨਹੀਂ, ਮੈਂ ਤਾਂ ਆਪਣੀ ਸੱਸ ਨਾਲੋਂ ਵੀ ਜਮਾ ਤੇਜ਼ ਆ। ਸੱਸ ਤਾਂ ਮੇਰੀ 12 ਤਾਲੀ ਆ, ਮੈਂ ਤਾਂ 13 ਤਾਲੀ ਆ। ਚੁੱਪ ਕਰਕੇ ਲੈ ਜਾ ਆਹ ਜਿਹੜੇ ਹੈਗੇ ਹੈਗੇ ਚਾਰ ਕੱਖ ਜੇ, ਤੇ ਸਹੀ ਦੁਬਾਰਾ ਸਾਡੇ ਵਾਹਣ ਚ ਨਾ ਵੜੀਂ। ਫੇਰ ਮੈਂ ਦੇਖ ਲਾ ਭਾਈ, ਮੈਂ ਤਾਂ ਮੈਂਬਰ ਸਰਪੰਚ ਦੇ ਘਰੇ ਲਾਂਭਾ ਦੇ ਕੇ ਆਉਂਗੀ, ਫੇਰ ਕਹੇਂਗੀ ਮੇਰੀ ਬੇਇੱਜ਼ਤੀ ਕਰਤੀ।
ਨਾ ਮੈਂਬਰ ਸਰਪੰਚ ਦਾ ਲਾਂਭਾ ਦੇ ਆਈ, ਰੁੱਗ ਹਰੇ ਦਾ ਲੈ ਜਾ ਤੂੰ, ਇਹ ਵੀ ਰੱਖ ਲੈ।
ਤੇ ਫਿਰ ਰੱਖ ਜਾ, ਮੈਂ ਤੈਨੂੰ ਕਦੋਂ ਕਿਹਾਗਾ ਵੀ ਸਾਡੇ ਰੁੱਗ ਲੈ ਚੱਕ ਕੇ? ਧਰਦੀ ਬਣ ਧਰਦੀ, ਕਰਦੀ ਦੇਖ ਕੀ ਆ।
ਕਿਵੇਂ ਕਰਦੀ ਆ? ਜੇ ਵੱਢ ਲਿਆ ਰੁੱਗ ਹਰੇ ਦਾ, ਮਰਦੀ ਤਾਂ ਨਹੀਂ, ਤੇਰੀ ਜਾਨ ਤਾਂ ਨਿਕਲਦੀ?
ਮੇਰੀ ਤੇ ਜਮਾ ਨਿਕਲਦੀ ਆ। ਅਸੀਂ ਪੈਸੇ ਲਾਉਣੇ ਆ, ਲੋਕਾਂ ਵਾਸਤੇ ਨਹੀਂ ਲਾਉਂਦੇ, ਨਾ ਤੇਰੇ ਵਾਸਤੇ ਲਾਉਣੇ ਆ। ਜਿਹੜੀ ਘੜੀ ਮੂੰਹ ਚੱਕ ਕੇ ਵੜ ਜਾਂਦੀ ਆ ਵਾਹਣ ਚ, ਜਿਹੜੀ ਘੜੀ ਮੂੰਹ ਚੱਕ ਕੇ ਵੜ ਜਾਂਦੀ ਆ ਵਾਹਣ ਚ।
ਲੋਕ ਨਾ ਗਊਆਂ ਨੂੰ ਪੁੰਨ ਕਰਦੇ ਆ, ਸਿੱਟ ਕੇ ਆਉਂਦੇ ਆ।
ਨਹੀਂ, ਅਸੀਂ ਤਾਂ ਰੱਜੇ ਤੇ ਪੁੰਨਾਂ ਤੋਂ ਨਹੀਂ ਰੱਜੇ ਤੇ। ਤੁਹਾਡੇ ਵਰਗੇ ਲੋਕ ਪਤਾ ਨਹੀਂ ਕਿੰਨੇ ਕੁ ਪੁੰਨ ਪੁੰਨ ਕਹਿ ਕਹਿ ਕੇ ਲੈ ਜਾਂਦੇ ਆ ਹਰਾ ਚਾਰਾ ਵੱਢ ਕੇ।
ਇੱਕ ਰੁੱਗ ਹਰੇ ਦਾ ਵੱਢਿਆ ਸੀ, ਉਹਦੇ ਪਿੱਛੇ ਕਿਵੇਂ ਕਰਦੀ ਹੈਗੀ ਕਿ ਲੋੜਾ ਤਾਂ ਨਹੀਂ ਆ ਗਿਆ।
ਦੇਖ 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 ਦੇਖ, ਕਹੇ ਤੋਂ ਕਿਵੇਂ ਮਿਰਚਾਂ ਲੱਗਦੀਆਂ ਗੀਆਂ, ਦੇਖ ਕਹੇ ਤੋਂ ਕਿਵੇਂ ਮਿਰਚਾਂ ਲੱਗਦੀਆਂ ਗੀਆਂ। ਅੱਗੇ ਰੁੱਗ ਲੈਣ ਆਈ ਸੀ। ਨਹੀਂ ਤੇਰੇ ਵਰਗੀਆਂ ਪਤਾ ਨਹੀਂ ਕਿੰਨੀਆਂ ਕੁ ਨੌਤੀ ਸੌ ਦੀਆਂ ਰੁੱਗ ਰੁੱਗ ਵੱਢ ਵੱਢ ਕੇ ਸਾਰਾ ਬਾਹਣ ਦੇਖ ਲਾ ਖਾਲੀ ਕਰਤਾਗਾ। ਕੋਈ ਨਾ, ਨਾਲੇ ਉਹਨੂੰ ਵੀ ਦਿੰਨੀ ਆ ਜਾ ਕੇ ਪਤਾ। ਘਰੇ ਮੂੰਹ ਚੱਕ ਕੇ ਕਹਿ ਦਿੰਦਾਗਾ ਹਰੇਕ ਨੂੰ, ਕੋਈ ਨਾ ਤਾਈ ਵੱਢ ਲਈ, ਐ ਕੀ ਹੁੰਦਾ, ਥੱਬਾ ਕੁ ਵੱਢ ਕੇ ਲਿਆਉਣਾਗਾ। ਵੀ ਤੈਨੂੰ ਕੀ ਹੈਗਾ? ਜੈਖਣੇ ਦੇ ਜਵਾਕਾਂ ਦਾ ਢਿੱਡ ਪੇਟ ਬੰਨ ਕੇ ਤਾਂ ਆਪਾਂ ਆਹ ਕਰਦੇ ਆ ਕਮਾਈ, ਉਹੀ ਤੂੰ ਲੋਕਾਂ ਨੂੰ ਚੁਕਾਈ ਜਾਨਾਗਾ। ਉਹਨੂੰ ਵੀ ਦਿੰਨੀ ਆ ਜਾ ਕੇ, ਕਰਦੀ ਆ ਧਰਨ ਟਿਕਾਣੇ ਉਹਦੀ ਵੀ ਮੈਂ।
ਜਾ ਵੱਢੜੀ ਨੇ ਨਾ ਮੈਂ ਤਾਂ ਗੋਡਾ ਹੀ ਤੋੜਤਾ। ਐ ਨਹੀਂ ਪਤਾ ਢੂਹੀ ਵੀ ਦੇ ਨਾੜ ਚ ਨਾ ਬਾਲ ਖਾ ਗਈ। ਐਹੀ ਮੈਂ ਤਾਂ ਹਰੇ ਦਾ ਰੁੱਗ ਲੈਣ ਆਈ, ਪਾਲੀ ਨੇ ਤਾਂ ਮੈਨੂੰ ਆਖਿਆ ਵੀ ਤਾਈ ਵੱਢ ਲਿਆਈ, ਇਹ ਦੇਖ ਲੈ। ਨਹੀਂ ਮੈਂ ਮਰ ਜਾ, ਮੈਂ ਤਾਂ ਗੋਡਾ ਹੀ ਤੋੜਤਾ। ਕੀ ਹਰੇ ਦੇ ਰੁੱਗ ਨੇ ਕਰ ਤਾਰਤਾ ਮੈਨੂੰ ਇਹਦੇ ਨੇ। ਮੈਂ ਤਾਂ ਐ ਪਤਾ ਹੁੰਦਾ ਸੰਨੀ ਲਾ ਦਿੰਦੀ, ਕਾਹਨੂੰ ਇਹਦੇ ਹਰਾ ਲੈਣ ਆਉਂਦੀ। ਇਹ ਤਾਂ ਡੁੱਟੇ ਨਾ, ਇਹ ਕਿੱਥੋਂ ਹਰੇ ਦਾ ਰੁੱਗ ਵੱਢਣ ਦਿੰਦੇ ਆ ਕਿਸੇ ਨੂੰ? ਬਾਜ਼ੂ ਮੇਰੇ ਤਾਂ ਗੋਡਾ ਤੋੜ ਕੇ ਧਰਤਾ। ਬੂਹਾ ਮਰ ਜਾ, ਹੁਣ ਪਤਾ ਨਹੀਂ ਕਿੰਨੇ ਕੁ ਪੈਸੇ ਲੱਗਣਗੇ ਗੋਡੇ ਤੇ। ਕੀ ਹਰੇ ਦੇ ਰੁੱਗ ਦਾ ਸੀਗਾ ਲੈ। ਓਹੋ। ਹਾਏ ਹਾਏ, ਜਾ ਵੱਢੜੀ ਨੇ ਲੱਤੀ ਤੋੜਤੀ। ਹੁਣ ਮੈਂ ਕਿਹਨੂੰ ਦਿਖਾ ਕੇ ਆਉਂਗੀ? ਮੇਰੇ ਕੋਲ ਤਾਂ ਪੈਸੇ ਵੀ ਹੈ ਨਹੀਂ ਵੀ ਤਲਵੰਡੀ ਵਗ ਜੂੰਗੀ। ਕੀ ਮੈਂ ਤਾਂ ਮੁੱਲ ਟੋਕਰੀ ਹਰਾ ਦੀ ਮੁੱਲ ਲੈ ਕੇ ਪਾ ਦਿੰਦੀ ਗਾਂ ਨੂੰ। ਹੁਣ ਕੀ ਪਤਾ ਸੀ, ਮੈਂ ਆਖਿਆ ਸੂਪ ਹੀ ਚੱਲ ਲੈ ਆਉਂਦੀ ਹਾਂ ਰੁੱਗ ਹਰੇ ਦਾ। ਅਗਲਾ ਅੱਗੇ ਆਂਢੀਆਂ ਗੁਆਂਢੀਆਂ ਦਾ ਹਰੇ ਦਾ ਰੁੱਗ ਲੈ ਆਉਂਦਾ। ਨਹੀਂ ਹੁਣ ਤਾਂ ਉਹ ਸਰ ਗਿਆ। ਓਹੋ, ਮੈਂ ਮਰ ਜਾ। ਅਗਲਾ ਟਾਈਮ ਭਾਲਦੀ ਆ ਮਾਇਆ ਤੂੰ ਤਾਂ, ਅਗਲਾ ਟਾਈਮ ਕਿੱਥੇ ਆ ਹੁਣ? ਅੱਗੇ ਸੀ ਟਾਈਮ ਚੰਗੇ ਵੀ ਅਗਲਾ ਆਂਢੀਆਂ ਗੁਆਂਢੀਆਂ ਦਾ ਹਰੇ ਦਾ ਰੁੱਗ ਵੱਢ ਲਿਆਉਂਦਾ ਹੈ। ਮੈਂ ਆਖਿਆ ਸੀਗਾ ਸਾਡੀ ਬਹੂ ਨੂੰ, ਮੈਂ ਕਿਹਾ ਭਾਈ ਉਹਨਾਂ ਦੀ ਬਹੂ ਖਰਾਬ ਹੈ, ਨਹੀਂ ਹਰੇ ਦਾ ਰੁੱਗ ਵੱਢਣ ਦੇਣਾ। ਕਹਿੰਦੀ ਨਹੀਂ ਕੁਛ ਨਹੀਂ ਕਹਿੰਦੀ, ਵੱਢ ਲਿਆ। ਆਹ ਦੇਖ ਲੈ, ਮੈਂ ਤਾਂ ਗੋਡਾ ਤੋੜਤਾ। ਹਾਏ ਹਾਏ, ਕੋਈ ਪਾਣੀ ਵੀ ਨਹੀਂ ਹੁਣ ਤਾਂ ਇੱਥੇ ਲਿਆ ਕੇ ਫੜਾਉਣ ਵਾਲਾ ਮੈਨੂੰ। ਮੈਨੂੰ ਤਾਂ ਐਂ ਲੱਗਦਾ ਵੀ ਮੇਰਾ ਤਾਂ ਅਟੈਕ ਹੋਣ ਵਾਲਾ ਹੋ ਗਿਆ। ਜਾ ਵੱਢੜੀ ਮੇਰੇ ਨਾਲ ਲੜੀ ਗਈ, ਮੈਂ ਮੈਨੂੰ ਧੱਕਾ ਦੇ ਕੇ ਸਿੱਟਤਾ, ਮੈਨੂੰ ਤਾਂ ਜਮਾਂ ਮਰਨ ਵਾਲਾ ਕਰਤਾ। ਮੈਂ।